ਮੰਚ ਤੇ ਬਿਰਾਜਮਾਨ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੇਰੇ ਕੈਬਨਿਟ ਕੋਲੀਗ ਡਾਕਟਰ ਬਲਜੀਤ ਕੌਰ ਜੀ, ਹਰਦੀਪ ਸਿੰਘ ਮੁੰਡੀਆਂ ਜੀ, ਮਹਿੰਦਰ ਭਗਤ ਜੀ, ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸੰਤ ਸੀਚੇਵਾਲ ਜੀ, ਸਰਦਾਰ ਬਲਕਾਰ ਸਿੰਘ ਜੀ ਐਮਐਲਏ ਸਾਹਿਬਾਨ, ਸਾਰੇ ਦਰਜਾ ਬਦਰਜਾ ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਔਰ ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਵੱਖ-ਵੱਖ ਯੂਨੀਵਰਸਿਟੀਆਂ, ਕਾਲਜਾਂ ਦੇ ਵਿਦਿਆਰਥੀ, ਜਿਹੜੇ ਕਿ ਅੱਜ ਇਸ ਐਸਸੀ ਵਿਦਿਆਰਥੀਆਂ ਦੀ ਸਕਾਲਰਸ਼ਿਪ ਦਾ ਆਨੰਦ ਮਾਣ ਰਹੇ ਨੇਗੇ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਦੇਖ ਰਿਹਾ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜੀ, ਤਾਂ ਪਹਿਲੀ ਵਾਰ ਇਲੈਕਸ਼ਨ ਲੜਦਿਆਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੀ ਭੂਮਿਕਾ ਨਿਭਾਈ। ਪਹਿਲੀ ਵਾਰ ਆਮ ਆਦਮੀ ਪਾਰਟੀ ਜਦੋਂ ਦੋ ਹਜ਼ਾਰ ਸਤਾਰਾਂ 'ਚ ਵਿਰੋਧੀ ਧਿਰ ਵਿੱਚ ਆਈ, ਤਾਂ ਉਸ ਸਮੇਂ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਨੂੰ ਘਪਲਿਆਂ ਦਾ ਸਟੇਟ ਬਣਾ ਰੱਖਿਆ ਗਿਆ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਵੱਡੇ ਵੱਡੇ ਘਪਲੇ ਹੋ ਰਹੇ ਨੇਗੇ। ਮੇਰੇ ਯਾਦ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਸਮੇਂ ਸਾਡੇ ਮੈਂਬਰ ਪਾਰਲੀਮੈਂਟ ਸੀ, ਪਾਰਟੀ ਦੇ ਪ੍ਰਧਾਨ ਸੀ, ਮੇਰੀ ਡਿਊਟੀ ਲਾਈ ਕਿ ਚੈੱਕ ਕਰੋ ਕਿ ਐਸਸੀ ਵਿਦਿਆਰਥੀਆਂ ਦਾ ਸਕਾਲਰਸ਼ਿਪ 'ਚ ਘਪਲਾ ਹੋ ਰਿਹਾ। ਜਦੋਂ ਅਸੀਂ ਚੈੱਕ ਕੀਤਾ ਤਾਂ ਬਿਲਕੁਲ ਇਹਨਾਂ ਦੀ ਗੱਲ ਸੱਚ ਨਿਕਲੀ। ਤਾਂ ਉਸੇ ਸਮੇਂ ਪਤਾ ਲੱਗਿਆ ਕਿ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ, ਉਹ ਕਾਂਗਰਸ ਦੇ ਰਾਜ ਦੇ ਵਿੱਚ ਵੱਡੇ ਪੱਧਰ ਤੇ ਉਹਦੇ ਵਿੱਚ ਘਪਲੇ ਹੋਏ। ਇੱਕ ਵਿਦਿਆਰਥੀ ਨੂੰ ਤਿੰਨ ਤਿੰਨ ਚਾਰ ਚਾਰ ਕਾਲਜਾਂ ਦੇ ਅੰਦਰ ਐਡਮਿਸ਼ਨ ਦਵਾ ਕੇ, ਫਰਜ਼ੀ ਨੰਬਰ ਬਣਾ ਕੇ ਪੈਸੇ ਜਿਹੜੇ ਨੇਗੇ ਉਹ ਕਾਂਗਰਸ ਪਾਰਟੀ ਦੇ ਜਿਹੜੇ ਮੰਤਰੀ ਸੀ, ਜਿਹੜੇ ਕਾਂਗਰਸ ਪਾਰਟੀ ਦੇ ਲੋਕ ਸੀ, ਉਹਨਾਂ ਲੁੱਟੇ। ਉਸ ਸਮੇਂ ਬਹੁਤ ਵੱਡਾ ਅੰਦੋਲਨ ਹੋਇਆ। ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ, ਤੁਸੀਂ ਸਾਰਿਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਮੇਰੇ ਯਾਦ ਆ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਕੈਪਟਨ ਸਾਹਿਬ ਦਾ ਸਿਸਵਾਂ ਹਾਊਸ ਘੇਰਿਆ ਸੀ, ਉਹਦਾ ਪ੍ਰਾਈਵੇਟ ਘਰ ਘੇਰਿਆ ਸੀ, ਉਹਦਾ ਸਰਕਾਰੀ ਘਰ ਘੇਰਿਆ ਸੀਗਾ। ਔਰ ਉਸ ਸਮੇਂ ਘਪਲਾ ਜਿਹੜਾ ਬਾਹਰ ਆਇਆ ਸੀਗਾ ਕਿ ਕਿਸ ਤਰ੍ਹਾਂ ਚੌਂਹਠ ਕਰੋੜ ਰੁਪਇਆ ਜਿਹੜਾ ਉਹ ਵਿਦਿਆਰਥੀਆਂ ਦਾ ਕਾਂਗਰਸ ਪਾਰਟੀ ਦੀ ਸਰਕਾਰ ਖਾ ਗਈ। ਪਰ ਲੇਕਿਨ ਜਦੋਂ ਤੁਸੀਂ ਲੋਕਾਂ ਨੇ ਵੀਹ ਸੌ ਬਾਈ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇਹਨਾਂ ਨੂੰ ਤਾਕਤ ਦਿੱਤੀ, ਤਾਂ ਉਸੇ ਸਮੇਂ ਮੇਰੇ ਯਾਦ ਆ, ਮੈਨੂੰ ਬੁਲਾ ਕੇ ਕਿਹਾ ਕਿ ਤੁਰੰਤ ਜਿਹੜਾ ਬੱਚਿਆਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ, ਇਹਦੇ ਜਿਹੜੇ ਰਹਿੰਦੇ ਬਕਾਏ ਨੇ, ਜਿਹੜੇ ਪੁਰਾਣੇ ਬਕਾਏ ਨੇ, ਉਹ ਤੁਰੰਤ ਜਾਰੀ ਕੀਤੇ ਜਾਣ, ਕਿਉਂਕਿ ਲੱਖਾਂ ਹੀ ਵਿਦਿਆਰਥੀਆਂ ਦੇ ਸਰਟੀਫਿਕੇਟ ਕਾਲਜਾਂ ਕੋਲ, ਯੂਨੀਵਰਸਿਟੀਆਂ ਕੋਲੇ ਪੈਂਡਿੰਗ ਪਏ ਸੀਗੇ। ਉਹਦਾ ਕਾਰਨ ਕੀ ਸੀਗਾ? ਕਿਉਂਕਿ ਜਦੋਂ ਪਹਿਲੀ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਹੋ ਰਹੀ ਸੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਰਾ ਪੈਨ ਤੁਹਾਡੇ ਹੱਕ ਵਿੱਚ ਚੱਲਿਆ। ਕਿਵੇਂ ਚੱਲਿਆ? ਪਹਿਲੀ ਵਾਰ ਤੀਹ ਹਜ਼ਾਰ ਪੋਸਟਾਂ, ਤੀਹ ਹਜ਼ਾਰ ਪੋਸਟਾਂ ਪੰਜਾਬ ਦੇ ਵਿਦਿਆਰਥੀਆਂ ਦੇ ਲਈ ਅਸੀਂ ਨੌਕਰੀਆਂ ਜਿਹਨੂੰ ਕਹਿੰਦੇ ਕੱਢੀਆਂ। ਉਸ ਸਮੇਂ ਬਹੁਤ ਵੱਡੇ ਵੱਡੇ ਪੱਧਰ ਤੇ ਵਿਦਿਆਰਥੀਆਂ ਨੇ ਅਪਰੋਚ ਕੀਤਾ, ਸੀਐਮ ਸਾਹਿਬ ਕੋਲੇ ਅਪਰੋਚ ਕੀਤਾ, ਸਾਡੇ ਕੋਲੇ ਅਪਰੋਚ ਕੀਤਾ ਕਿ ਸਾਡੇ ਕੋਲ ਤਾਂ ਡਿਗਰੀ ਹੈ ਨਹੀਂ, ਸਾਡੇ ਤਾਂ ਡਿਗਰੀ ਕਾਲਜ ਨੇ ਰੱਖ ਲਈ, ਕਿਉਂਕਿ ਕਾਲਜ ਕੋਲੇ ਪੈਸੇ ਨਹੀਂ ਪਹੁੰਚੇ, ਪੈਸੇ ਕਾਂਗਰਸ ਵਾਲੇ ਲੁੱਟ ਕੇ ਲੈ ਗਏ। ਤਾਂ ਉਸੇ ਸਮੇਂ ਅਸੀਂ ਉਹ ਪੈਸੇ ਸਾਰੇ ਜਾਰੀ ਕੀਤੇ ਔਰ ਵਿਦਿਆਰਥੀਆਂ ਨੂੰ ਡਿਗਰੀਆਂ ਮਿਲੀਆਂ। ਜਦੋਂ ਵਿਦਿਆਰਥੀਆਂ ਨੂੰ ਡਿਗਰੀਆਂ ਮਿਲੀਆਂ ਤਾਂ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਵੀ ਜਿਹੜੀਆਂ ਨੌਕਰੀਆਂ ਨਿਕਲੀਆਂ ਸੀ ਉਹਨਾਂ 'ਚ ਅਪਲਾਈ ਕੀਤਾ। ਅੱਜ ਜੇਕਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੱਠ ਹਜ਼ਾਰ ਨੌਕਰੀ ਦਿੱਤੀਆਂ ਨੇਗੀਆਂ, ਤਾਂ ਉਹਦੇ ਵਿੱਚ ਇਹ ਜਿਹੜੇ ਸਾਹਮਣੇ ਬੈਠੇ ਬੱਚੇ ਨੇਗੇ, ਤੁਹਾਡੇ ਵੱਡੇ ਭਰਾਵਾਂ ਨੇ, ਤੁਹਾਡੇ ਜਿਹੜੇ ਵੱਡੇ ਨੇਗੇ, ਉਹਨਾਂ ਨੇ ਵੀ ਪੰਦਰਾਂ ਹਜ਼ਾਰ ਨੌਕਰੀਆਂ, ਅੱਜ ਪੰਦਰਾਂ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਨੇਗੀਆਂ ਉਹ ਐਸਸੀ ਵਿਦਿਆਰਥੀਆਂ ਨੂੰ ਮਿਲੀਆਂ ਨੇ। ਉਹ ਤਾਂ ਹੀ ਮਿਲ ਸਕੀਆਂ ਨੇ ਜੇਕਰ ਉਹ ਵਜ਼ੀਫਾ ਜਾਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਭਰਾਵੋ, ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ? ਲਾਰੇ ਲਾਉਂਦੀਆਂ ਸੀਗੀਆਂ, ਲਾਰੇ ਲਾ ਕੇ ਤੁਹਾਡੀਆਂ ਵੋਟਾਂ ਲੈ ਜਾਂਦੀਆਂ ਸੀਗੀਆਂ। ਇਹ ਵੀ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਅੰਦਰ, ਪਹਿਲੀ ਵਾਰ ਹੋਇਆ ਪਚੱਤਰ ਸਾਲ ਦੇ ਇਤਿਹਾਸ ਦੇ ਅੰਦਰ ਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੈਬਨਿਟ ਦੇ ਅੰਦਰ ਛੇ ਵਿਅਕਤੀ, ਛੇ ਵਿਅਕਤੀ ਤੁਹਾਡੇ ਸਮਾਜ ਚੋਂ ਆਉਂਦੇ ਨੇਗੇ, ਛੇ ਵਿਅਕਤੀ ਦਲਿਤ ਸਮਾਜ ਚੋਂ ਆਉਂਦੇ ਨੇਗੇ। ਇਹ ਪਹਿਲੀ ਵਾਰ ਮਾਣ ਜਿਹੜਾ ਉਹ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਗਾ। ਨਹੀਂ ਪੁਰਾਣੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਪਾਰਟੀ ਹੋਵੇ ਚਾਹੇ ਅਕਾਲੀ ਦਲ ਬੀਜੇਪੀ ਹੋਵੇ, ਕਦੇ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਨੇਗੇ ਉਹ ਪੰਜਾਬ ਦੀ ਵਿਧਾਨ ਸਭਾ ਦੇ ਐਮਐਲਏ ਵੀ ਨੇ ਔਰ ਪੰਜਾਬ ਦੇ ਅੰਦਰ ਮੰਤਰੀ ਵੀ ਨੇ। ਇਸ ਤੋਂ ਇਲਾਵਾ ਜਦੋਂ ਅਸੀਂ ਬਜਟ ਦੀ ਗੱਲ ਕਰਦੇ ਹਾਂ, ਪੰਜਾਬ ਦੇ ਬਜਟ ਦੀ ਗੱਲ ਕਰਦੇ ਹਾਂ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਸਭ ਤੋਂ ਵੱਧ ਬਜਟ ਜਿਹੜਾ ਉਹ ਗਰੀਬ ਵਰਗਾਂ ਲਈ ਰੱਖਣਾਗਾ, ਅਨੁਸੂਚਿਤ ਜਾਤੀ ਜਨਜਾਤੀ ਦੇ ਬੱਚਿਆਂ ਦੇ ਲਈ ਰੱਖਣਾਗਾ। ਤਾਂ ਚੌਦਾਂ ਹਜ਼ਾਰ ਕਰੋੜ ਰੁਪਏ ਦਾ ਬਜਟ, ਚੌਦਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਜਿਹੜਾ ਉਹ ਐਸਸੀ ਸਬ ਪਲਾਨ ਐਕਟ ਦੇ ਅਧੀਨ ਤੁਹਾਡੀ ਭਲਾਈ ਦੇ ਲਈ ਰੱਖਿਆ ਗਿਆ। ਇਹ ਵੀ ਮੈਂ ਸਮਝਦਾ ਵੱਡਾ ਮਾਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਾਸਲ ਆ। ਇਸ ਤੋਂ ਬਿਨਾਂ ਮੇਰੇ ਯਾਦ ਆ ਕਿ ਜਦੋਂ ਦੋ ਹਜ਼ਾਰ ਸਤਾਰਾਂ ਚ ਪਹਿਲੀ ਵਾਰ ਕਾਂਗਰਸ ਪਾਰਟੀ ਨੇ ਐਡਵੋਕੇਟ ਇੰਗੇਜਮੈਂਟ ਐਕਟ ਲੈ ਕੇ ਆਂਦਾ, ਐਡਵੋਕੇਟ ਇੰਗੇਜਮੈਂਟ ਐਕਟ ਲੈ ਕੇ ਆਂਦਾ, ਕਿਉਂਕਿ ਬੱਚੀ ਬੋਲ ਰਹੀ ਸੀ, ਸ਼ਾਇਦ ਉਦੋਂ ਹਰਸ਼ਿਤਾ ਸੀ, ਹਰਸ਼ਿਤਾ ਜਿਹੜੀ ਲਾਅ ਦੀ ਸਟੂਡੈਂਟ ਬੋਲ ਰਹੀ ਸੀ, ਤਾਂ ਉਸੇ ਸਮੇਂ ਮੇਰੇ ਯਾਦ ਆਇਆ ਕਿ ਇਹ ਕੁੜੀ ਵੀ ਜਿਹੜੀ ਆ ਜਦੋਂ ਵਕੀਲ ਬਣ ਗਈ, ਜਦੋਂ ਲਾਇਸੈਂਸ ਮਿਲ ਗਿਆ, ਇਹ ਵੀ ਹਾਈ ਕੋਰਟ ਦੇ ਅੰਦਰ ਏਜੀ ਆਫਿਸ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾਉਣ ਦੇ ਯੋਗ ਹੋ ਜਾਊਗੀ। ਕਿਉਂ? ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਐਡਵੋਕੇਟ ਜਨਰਲ ਦੇ ਆਫਿਸ ਦੇ ਅੰਦਰ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ ਕੋਈ ਵੀ ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਸੀ ਭਰਾਵੋ।
ਕਿਸੇ ਵੀ ਪ੍ਰਕਾਰ ਦੀ ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਸੀ। ਦੋ ਹਜ਼ਾਰ ਸਤਾਰਾਂ ਚ ਐਕਟ ਲੈ ਕੇ ਆਂਦਾ ਤਾਂ ਉਸ ਸਮੇਂ ਮੈਂ ਬਤੌਰ ਨੇਤਾ ਵਿਰੋਧੀ ਧਿਰ ਗੱਲ ਜਿਹੜੀ ਆ ਪੰਜਾਬ ਦੀ ਅਸੈਂਬਲੀ 'ਚ ਉਠਾਈ, ਪਰ ਲੇਕਿਨ ਕਾਂਗਰਸ ਪਾਰਟੀ ਨੇ ਮੇਰੀ ਗੱਲ ਨਹੀਂ ਸੁਣੀ। ਪਰ ਜਦੋਂ ਤੁਸੀਂ ਸਾਰਿਆਂ ਨੇ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਤਾਂ ਪਹਿਲੀ ਕੈਬਨਿਟ 'ਚ ਮੈਂ ਗੱਲ ਰੱਖੀ, ਤਾਂ ਦੂਸਰੀ ਕੈਬਨਿਟ ਦੇ ਅੰਦਰ ਹੀ ਇਹ ਅਸੀਂ ਐਕਟ ਲੈ ਕੇ ਆਂਦਾ, ਉਹਦੇ ਅੰਦਰ ਸੋਧ ਕੀਤੀ। ਔਰ ਅੱਜ ਪੰਜਾਬ ਦੀ ਹਾਈ ਕੋਰਟ ਦੇ ਅੰਦਰ ਪੰਜਾਬ ਦੀ ਹਾਈ ਕੋਰਟ ਦੇ ਅੰਦਰ ਐਡਵੋਕੇਟ ਜਿਹੜੇ ਲੱਗਦੇ ਨੇਗੇ, ਸਰਕਾਰੀ ਵਕੀਲ ਜਿਹੜੇ ਲੱਗਦੇ ਨੇ, ਉਹਨਾਂ ਦੇ ਵਿੱਚ ਪੱਚੀ ਫੀਸਦੀ ਸੀਟਾਂ ਜਿਹੜੀਆਂ ਨੇਗੀਆਂ ਉਹ ਐਸਸੀ ਵਰਗ ਲਈ ਰਾਖਵੀਆਂ ਨੇਗੀਆਂ। ਔਰ ਮੈਨੂੰ ਮਾਣ ਆ ਕਿ ਜਲੰਧਰ ਹਲਕੇ ਦੇ, ਜਲੰਧਰ ਦੇ ਸਾਡੀ ਟੀਮ ਬੈਠੀ ਆ, ਇੱਥੇ ਦੇ ਜਲੰਧਰ ਦੇ ਪੰਜ ਨੌਜਵਾਨ ਪੰਜ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇਗੇ, ਉਹ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹ ਵੱਡੀਆਂ ਪ੍ਰਾਪਤੀਆਂ ਪੰਜਾਬ ਸਰਕਾਰ ਨੇ ਕੀਤੀਆਂ ਨੇ ਭਰਾਵੋ। ਇਸ ਤੋਂ ਬਿਨਾਂ ਮੇਰੀ ਭੈਣ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਦਲਿਤ ਵਰਗ ਦਾ ਸੰਤਾਲੀ ਸੌ ਪਰਿਵਾਰਾਂ ਦਾ ਕਰਜ਼ਾ ਮਾਫ ਕੀਤਾ, ਜਿਹੜੇ ਵਿਚਾਰੇ ਬਿਮਾਰੀ ਦੇ ਕਾਰਨ, ਗਰੀਬੀ ਦੇ ਕਾਰਨ, ਕਿਸੇ ਨਾ ਕਿਸੇ ਕਾਰਨ ਨਹੀਂ ਭਰ ਸਕੇ ਸੀ। ਅੱਜ ਉਹਨਾਂ ਦਾ ਅਸੀਂ ਸੰਤਾਲੀ ਸੌ ਪਰਿਵਾਰਾਂ ਦਾ ਜਿਹੜਾ ਕਰਜ਼ ਮਾਫ ਕੀਤਾ। ਇਸ ਤੋਂ ਬਿਨਾਂ ਭਰਾਵੋ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾਗਾ ਕਿ ਇਸ ਵਾਰ ਜਿਹੜਾ ਛੇ ਸੌ ਪੰਜਾਹਵਾਂ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਆ ਰਿਹਾਗਾ, ਉਹ ਪੂਰਾ ਸਾਲ ਭਰ ਸਾਲ ਭਰ ਉਹਦੇ ਸਮਾਗਮ ਚੱਲਣਗੇ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਬੜੀ ਜਲਦੀ ਐਲਾਨ ਕਰਨਗੇ ਕਿ ਕਿਸ ਤਰ੍ਹਾਂ ਦੇ ਉਹ ਸਮਾਗਮ ਹੋਣਗੇ। ਪੂਰਾ ਸਾਲ ਭਰ ਜਿਹੜੇ ਸਮਾਗਮ ਨੇ ਚੱਲਣਗੇ। ਔਰ ਕੱਲ੍ਹ ਹੀ ਸਾਡੀ ਜਲੰਧਰ ਦੀ ਟੀਮ ਬੈਠੀ ਆ, ਕੱਲ੍ਹ ਹੀ ਅਸੀਂ ਡੇਰਾ ਬੱਲਾਂ ਦੇ ਨਜ਼ਦੀਕ ਪਿੰਡ ਫਰੀਦਪੁਰ ਤੇ ਨੌ ਗਜਾ ਦੇ ਵਿੱਚ ਦਸ ਏਕੜ ਜ਼ਮੀਨ ਜਿਹੜੀ ਆ, ਦਸ ਏਕੜ ਜ਼ਮੀਨ ਜਿਹੜੀ ਉਹ ਖਰੀਦ ਖਰੀਦੀ ਆ, ਪਰਚੇਜ਼ ਕੀਤੀ ਆ, ਜਿੱਥੇ ਸ਼੍ਰੀ ਗੁਰੂ ਰਵਿਦਾਸ ਜੀ ਬਾਣੀ ਅਧਿਐਨ ਸੈਂਟਰ ਦਾ ਨਿਰਮਾਣ ਹੋਊਗਾ ਔਰ ਲੱਖਾਂ ਹੀ ਲੋਕਾਂ ਨੂੰ ਮੈਂ ਸਮਝਦਾ ਉਹਦਾ ਫਾਇਦਾ ਹੋਊਗਾ। ਇਹ ਵੱਡੇ ਕੰਮ ਮੈਂ ਸਮਝਦਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਸਕਦੇ ਨੇ, ਇਸ ਤੋਂ ਪਹਿਲਾਂ ਕਦੇ ਕਿਸੇ ਨੇ ਨਹੀਂ ਸੋਚਿਆ ਸੀਗਾ। ਸੋ ਬਿਲਕੁਲ ਬਹੁਤ ਜਲਦ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਜਿਹੜਾ ਉਹ ਉੱਥੇ ਜਾ ਕੇ ਨੀਂਹ ਪੱਥਰ ਰੱਖ ਕੇ ਆਉਣਗੇ ਤਾਂ ਕਿ ਉਸ ਜਿਹੜਾ ਅਧਿਐਨ ਸੈਂਟਰ ਆ ਉਹਦਾ ਕੰਮ ਜਲਦੀ ਸਿਰੇ ਚੜੂਗਾ। ਵੱਡੇ ਕੰਮ ਨੇ ਜਿਹੜੇ ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋ ਰਹੇ ਨੇਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਮੇਰੇ ਛੋਟੇ ਭੈਣ ਭਰਾਵਾਂ ਦਾ, ਬੱਚਿਆਂ ਦਾ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਮੈਂ ਇਹੀ ਤੁਹਾਨੂੰ ਬੇਨਤੀ ਕਰੂੰਗਾ ਕਿ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਨਾਅਰਾ ਦਿੱਤਾ ਸੀਗਾ, ਜੋ ਕਿਹਾ ਸੀਗਾ ਪੜ੍ਹੋ, ਜੁੜੋ, ਸੰਘਰਸ਼ ਕਰੋ, ਹੁਣ ਮੈਂ ਸਮਝਦਾ ਤੁਹਾਨੂੰ ਪੜ੍ਹਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਮੌਕਾ ਦੇ ਰਹੇ ਨੇਗੇ, ਤੁਸੀਂ ਆਪਣੀ ਪੜ੍ਹਾਈ ਮੁਕੰਮਲ ਕਰੋ, ਪੜ੍ਹ ਕੇ ਜੁੜੋ ਤੇ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਵੋ। ਇਹੀ ਮੈਂ ਤੁਹਾਨੂੰ ਸੁਨੇਹਾ ਦਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾਂਗਾ ਕਿ ਤੁਸੀਂ ਸਾਰੇ ਅੱਜ ਦੇ ਸਮਾਗਮ 'ਚ ਪਹੁੰਚੇ, ਔਰ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੂੰਗਾ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਦਿਲ ਦਿਖਾਇਆ ਔਰ ਅੱਜ ਪੰਜਾਬ ਦੇ ਲੱਖਾਂ ਹੀ ਵਿਦਿਆਰਥੀ ਜਿਹੜੇ ਨੇਗੇ ਉਹ ਐਸਸੀ ਵਿਦਿਆਰਥੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ ਉਹਦਾ ਲਾਭ ਉਠਾ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।